NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਕੋਝੀਆਂ ਹਰਕਤਾਂ ਦੇ ਉਤਰ ਚੁੱਕੀ ਹੈ। ਪੰਜਾਬ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਜੋ ਵਿਸ਼ਵਾਸਘਾਤ ਅੱਜ ਖਨੌਰੀ ਬਾਰਡਰ ਦੇ ਉੱਤੇ ਹੋ ਰਿਹਾ ਹੈ, ਜਿਸ ਤਰ੍ਹਾਂ ਪੁਲਿਸ ਫੋਰਸ ਦੀ ਬਹੁਤ ਵੱਡੀ ਨਫਰੀ ਲਾ ਕੇ, ਜਿਸ ਤਰ੍ਹਾਂ ਉੱਥੇ ਦਾ ਜੋ ਮਾਹੌਲ, ਦਹਿਸ਼ਤਗਰਦੀ ਦਾ ਮਾਹੌਲ ਭਗਵੰਤ ਮਾਨ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਇਹ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਕੇਂਦਰ ਦੀ ਮਿਲੀ ਭੁਗਤ ਦੇ ਨਾਲ ਭਗਵੰਤ ਮਾਨ ਜੋ ਕਰ ਰਿਹਾ ਹੈ, ਇਹ ਪੰਜਾਬ ਵਿਰੋਧੀ ਹੋਣ ਦਾ ਸਬੂਤ ਦੇ ਰਿਹਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਯਾਦ ਕਰੋ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣਗੇ, ਮੈਂ ਕਿਸਾਨ ਦਾ ਪੁੱਤ ਹਾਂ। ਅੱਜ ਉਹੀ ਕਿਸਾਨ ਦਾ ਪੁੱਤ ਕਿਸਾਨਾਂ ਨੂੰ ਧੱਕੇ ਦੇ ਨਾਲ, ਸਾਡੇ ਕਿਸਾਨ ਲੀਡਰਾਂ ਨੂੰ, ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ ਗਿਆ, ਪੰਧੇਰ ਸਾਹਿਬ ਨੂੰ ਡਿਟੇਨ ਕੀਤਾ ਗਿਆ, ਹੋਰ ਜਿਹੜੇ ਵੱਡੇ ਕਿਸਾਨ ਆਗੂ ਨੇ ਉਹਨਾਂ ਦੇ ਘਰਾਂ ਦੇ ਉੱਤੇ ਵੀ ਪਤਾ ਲੱਗਾ ਰੇਡ ਹੋਏ ਨੇ। ਬਹੁਤ ਸਾਰੇ ਕਿਸਾਨ ਆਗੂਆਂ ਨੂੰ ਤੁਹਾਡੇ ਵੱਲੋਂ ਅੱਜ ਪਰੇਸ਼ਾਨ ਕੀਤਾ ਜਾ ਰਿਹਾ ਹੈ ਸ਼ਾਮ ਦਾ। ਮੈਂ ਸਮਝਦਾ ਕਿ ਤੁਹਾਡੀ ਸਰਕਾਰ ਦੀ ਪੁੱਠੀ ਗਿਣਤੀ, ਕਿਉਂਕਿ ਬਹੁਤ ਵੱਡੀਆਂ ਆਸਾਂ ਲੈ ਕੇ ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ VOTING ਕਰੀ ਸੀ, ਤੁਹਾਡੀ ਸਰਕਾਰ ਦੀ ਅੱਜ ਤੋਂ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾਰੇ ਤਰੀਕੇ ਹੁੰਦੇ ਆ ਗੱਲਬਾਤ ਰਾਹੀਂ ਗੱਲਾਂ ਹੱਲ ਕਰਨ ਦੇ। ਤੁਸੀਂ ਪਿਛਲੀ ਵਾਰ ਵੀ ਜੋ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੂੰ ਬੁਲਾ ਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਵੀ ਜਾਓ ਕਰ ਲਓ ਜੋ ਕਰਨਾ, ਇਹ ਤੁਹਾਡੀ ਹਉਮੈ ਦੀ ਬਿਲਕੁਲ ਸਾਫ਼ ਝਲਕ ਦਿਸ ਰਹੀ ਹੈ। ਤੁਹਾਡਾ ਸਤ ਦਿਮਾਗੀ ਸੰਤੁਲਨ ਜਿਹੜਾ ਹੈ ਉਹ ਮੈਂ ਸਮਝਦਾ ਵੀ ਸੱਤਾ ਦੇ ਨਸ਼ੇ ਨੇ ਉਹਦਾ ਤਵਾਜ਼ਨ ਵਿਗਾੜ ਦਿੱਤਾ ਹੈ, ਕਿਉਂਕਿ ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਜਿਸ ਤਰ੍ਹਾਂ ਵਧੀਕੀਆਂ ਕਰ ਰਹੇ ਹੋ, ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਟਰੀਟ ਕਰ ਰਹੇ ਹੋ, ਤੁਸੀਂ ਆਪਣੀਆਂ ਨਾਕਾਮੀਆਂ ਲੁਕਾਉਣ ਲਈ, ਕਿਉਂਕਿ ਸਰਕਾਰ ਦੇ ਵਿੱਚ ਨਾਕਾਮੀਆਂ ਬਹੁਤ ਨੇ, ਨਸ਼ਾ ਪੰਜਾਬ ਦੇ ਵਿੱਚ ਬਹੁਤ ਸਿਖਰ ਤੇ ਜਾ ਚੁੱਕਿਆ। ਅੱਜ ਮੇਰੇ ਜ਼ਿਲ੍ਹੇ ਦੇ ਇੱਕ ਚੇਅਰਮੈਨ ਨੇ, ਜਿਹਦੀ ਮੇਰੇ ਕੋਲ ਇੱਕ ਅਖਬਾਰ ਦੀ ਕਟਿੰਗ ਵੀ ਪਈ ਆ, ਜੇ ਕਹੋ ਮੈਂ ਦਿਖਾ ਵੀ ਸਕਦਾ, ਮੇਰੇ ਜ਼ਿਲ੍ਹੇ ਦੇ ਇੱਕ ਚੇਅਰਮੈਨ ਨੇ, ਤੁਹਾਡੀ ਪਾਰਟੀ ਦਾ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦਾ, ਉਹਨੇ ਕਿਹਾ ਵੀ ਜ਼ਿਲ੍ਹੇ ਦੇ ਵਿੱਚ ਨਸ਼ਾ ਬਹੁਤ ਵੱਡੀ ਭਰਮਾਰ ਹੈ। ਜੇ ਭਰਮਾਰ ਹੈ ਤਾਂ ਸਰਕਾਰ ਤੁਹਾਡੀ ਆ, ਰੋਕਣਾ ਕਿਹਨੇ ਆ, ਕਿਵੇਂ ਰੋਕਿਆ ਜਾ ਸਕਦਾ? ਤੁਸੀਂ ਸੋਚੋ, ਤੁਹਾਡੇ ਕੋਲ ਪ੍ਰਸ਼ਾਸਨ ਹੈ, ਤੁਹਾਡੇ ਕੋਲ ਪੁਲਿਸ ਫੋਰਸ ਹੈ, ਤੁਹਾਡੇ ਕੋਲ ਐਡਮਿਨਿਸਟ੍ਰੇਸ਼ਨ ਹੈ, ਕਿਹਨੇ ਰੋਕਣਾ? ਗੱਲਾਂ ਕਰਕੇ ਤਾਂ ਆਪਾਂ ਸੱਚੇ ਨਹੀਂ ਹੋ ਜਾਣਾ। ਫੇਲੀਅਰ ਹੈ ਤੁਹਾਡਾ, ਕਰਪਸ਼ਨ ਬਹੁਤ ਵੱਧ ਚੁੱਕੀ ਹੈ। ਜ਼ਿਲ੍ਹੇ ਦੀ ਕਿਸੇ ਤਹਿਸੀਲ ਦੇ ਵਿੱਚ ਪੈਸਿਆਂ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਤੁਸੀਂ ਕਿਸ ਹੱਦ ਤੱਕ ਕਰਪਸ਼ਨ ਦਾ ਬੋਲਬਾਲਾ ਹੋ ਗਿਆ, ਸੋਚਿਆ ਨਹੀਂ ਜਾ ਸਕਦਾ। ਕਿਸੇ ਸੜਕ ਦੇ ਉੱਤੇ ਤੁਹਾਤੋਂ ਲੁੱਕ ਨਹੀਂ ਪੈਂਦੀ, ਕਿਸੇ ਪਿੰਡ ਨੂੰ ਤੁਹਾਤੋਂ ਦੋ ਆਨੇ ਗ੍ਰਾਂਟ ਨਹੀਂ ਦਿੱਤੀ ਗਈ। ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਤੁਸੀਂ ਜੋ ਵੀ ਸਾਬਤ ਕਰਨਾ ਚਾਹੁੰਦੇ ਹੋ, ਉਹ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਨੇ। ਜਿਸ ਤਰ੍ਹਾਂ ਦੀ ਅੱਜ, ਖੈਰ ਗੱਲ ਕਿਸਾਨਾਂ ਤੋਂ ਸ਼ੁਰੂ ਹੋਈ ਸੀ, ਦੂਜੇ ਪਾਸੇ ਚਲੀ ਗਈ, ਪਰ ਜਿਸ ਤਰ੍ਹਾਂ ਦੀ ਅੱਜ ਘਿਨਾਉਣੀ ਕਾਰਵਾਈ ਪੰਜਾਬ ਪੁਲਿਸ ਦੇ ਬਲ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀ ਫੋਰਸ ਲਾ ਕੇ ਤੁਸੀਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ, ਧੱਕੇ ਦੇ ਨਾਲ ਉੱਥੋਂ ਚੱਕਿਆ ਜਾ ਰਿਹਾ, ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ, ਭਰਨੇਰ ਸਾਹਿਬ ਨੂੰ ਡਿਟੇਨ ਕੀਤਾ। ਕਿਸਾਨ ਤੁਹਾਡੀ ਸੱਤਾ ਦਾ ਤਖਤਾ ਪਲਟਣਗੇ। ਸੱਤਾ ਦਾ ਹੰਕਾਰ ਬਹੁਤ ਲੰਬਾ ਸਮਾਂ ਨਹੀਂ ਚੱਲਦਾ। ਪੰਜਾਬ ਦੇ ਲੋਕ ਉਹ ਲੋਕ ਨੇ ਜਦੋਂ ਦਿਲੋਂ ਕਰਦੇ ਨੇ ਤੇ ਕਰਦੇ ਵੀ ਬਹੁਤ ਨੇ, ਤੇ ਜਦੋਂ ਇਹ ਕਿਸੇ ਨੂੰ ਬਦਲਣ ਦਾ ਮਨ ਬਣਾ ਲੈਂਦੇ ਆ, ਫਿਰ ਇਹਨਾਂ ਦੇ ਮੂਹਰੇ ਕੋਈ ਨਹੀਂ ਖੜ ਸਕਦਾ। ਇਹ ਗੱਲ ਸਾਫ਼ ਜਗਜ਼ਾਹਰ ਹੋ ਚੁੱਕੀ ਹੈ ਕਿ ਮਾਨ ਸਾਹਿਬ, ਤੁਹਾਡੀ ਕੇਂਦਰ ਦੇ ਨਾਲ ਜਿਹੜੀ ਮਿਲੀ ਭੁਗਤ ਹੈ, ਬੀ ਟੀਮ ਦੇ ਤੌਰ ਤੇ ਤੁਹਾਡੀ ਸਰਕਾਰ ਕੇਂਦਰ ਲਈ ਕੰਮ ਕਰ ਰਹੀ ਹੈ, ਭਾਜਪਾ ਦੇ ਲਈ ਕੰਮ ਕਰ ਰਹੀ ਹੈ। ਇਹ ਗੱਲਾਂ ਹੁਣ ਲੁਕੀਆਂ ਛਿਪੀਆਂ ਨਹੀਂ ਰਹਿਣੀਆਂ। ਖੈਰ, ਮੈਂ ਇਸ ਪਾਸੇ ਨਾ ਜਾਵਾਂ। ਮੈਂ ਸਖਤ ਸ਼ਬਦਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਹੋ ਰਹੀ ਕਾਰਵਾਈ ਦੀ ਨਿਖੇਧੀ ਕਰਦਾ।
ਜੈ ਸ਼੍ਰੀ ਰਾਮ। ਛੇ ਤਰੀਕ ਨੂੰ, ਛੇ ਅਪ੍ਰੈਲ ਨੂੰ, ਦਿਨ ਐਤਵਾਰ ਨੂੰ ਰਾਮਨਵਮੀ ਦਾ ਉਤਸਵ ਆ ਰਿਹਾ। ਉਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਹੜੀ ਕਿ ਪੰਜ ਅਪ੍ਰੈਲ ਦਿਨ ਸ਼ਨੀਵਾਰ ਸਵੇਰੇ ਦਸ ਵਜੇ ਪੁਰਾਣੀ ਦਾਣਾ ਮੰਡੀ ਤੋਂ ਚੱਲੇਗੀ ਔਰ ਮੁੱਖ ਮੁੱਖ ਬਾਜ਼ਾਰਾਂ 'ਚ ਹੋ ਕੇ ਵਾਪਸ ਆਏਗੀ। ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਮੈਂ ਸਾਰੇ ਨਵਾਂਸ਼ਹਿਰ ਦੀਆਂ ਧਾਰਮਿਕ ਧਾਰਮਿਕ ਕਮੇਟੀਆਂ, ਸਾਰੀਆਂ ਮੰਦਰ ਕਮੇਟੀਆਂ ਔਰ ਸਾਰੇ ਅਹ, ਨਵਾਂਸ਼ਹਿਰ ਨਿਵਾਸੀਆਂ ਨੂੰ ਨਿਮੰਤਰਣ ਦਿੰਦਾ ਕਿ ਇਸ ਸ਼ੋਭਾ ਯਾਤਰਾ 'ਚ ਹੁੰਮ ਹੁਮਾ ਕੇ ਸ਼ਾਮਲ ਹੋ ਔਰ ਅਹ, ਪ੍ਰਭੂ ਦਾ ਆਸ਼ੀਰਵਾਦ ਗ੍ਰਹਿਣ ਕਰੋ। ਸ਼ੋਭਾ ਯਾਤਰਾ ਤੋਂ ਪਹਿਲਾਂ ਦੋ ਅਹ, ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਤਿੰਨ ਤਰੀਕ ਨੂੰ, ਤਿੰਨ ਅਪ੍ਰੈਲ ਨੂੰ ਅਹ, ਨੈਣਾ ਦੇਵੀ ਮੰਦਿਰ ਤੋਂ ਪ੍ਰਭਾਤ ਫੇਰੀ ਸ਼ੁਰੂ ਹੋਏਗੀ, ਜਿਹੜੀ ਕਿ ਸਵੇਰੇ ਪੰਜ ਵਜੇ ਚੱਲੇਗੀ, ਔਰ ਦੂਸਰੀ ਪ੍ਰਭਾਤ ਫੇਰੀ ਚਾਰ ਤਰੀਕ ਨੂੰ ਅਹ, ਘਾਹ ਮੰਡੀ ਮੰਦਿਰ ਤੋਂ ਅਹ, ਸ਼ਿਵਾਲਾ ਜੈਦਲ ਟਰਸਟ ਵੱਲੋਂ ਕੱਢੀ ਜਾਵੇਗੀ। ਔਰ ਉਹਨਾਂ ਪ੍ਰਭਾਤ ਫੇਰੀਆਂ 'ਚ ਵੀ ਮੈਂ ਨਿਮੰਤਰਣ ਕਰਦਾ ਸਾਰੇ ਅਹ, ਪ੍ਰਭੂ ਪ੍ਰੇਮੀ ਸੱਜਣ ਉਹ 'ਚ ਸ਼ਾਮਲ ਹੋਣ ਔਰ ਪ੍ਰਭੂ ਦਾ ਆਸ਼ੀਰਵਾਦ ਗ੍ਰਹਿਣ ਕਰਨ। ਅਹ, ਜੈ ਸ਼੍ਰੀ ਰਾਮ।
ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਤਾ, ਤੁਧ ਬਿਨ ਦੂਜਾ ਅਵਰ ਨ ਕੋਈ। ਤੁਧ ਬਿਨ ਦੂਜਾ ਅਵਰ ਨ ਕੋਈ। ਸਭ ਤੇਰਾ ਖੇਲ, ਸਭ ਤੇਰਾ ਖੇਲ, ਅਖਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ। ਜੀ ਜੰਤ ਸਭ ਤੁਧ ਉਪਾਏ, ਜੀ ਜੰਤ ਸਭ ਤੁਧ ਉਪਾਏ। ਜਿਤ ਜਿਤ ਭਾਣਾ ਤਿਤ ਤਿਤ ਲਾਏ, ਸਭ ਕਿਛ ਕੀਤਾ ਤੇਰਾ ਹੋਵੈ। ਸਭ ਕਿਛ ਤੇਰਾ ਹੋਵੇ ਨਾ ਕਿਛ, ਨਾ ਕਿਛ ਅਸਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮੇਰਾ ਮਾਤਾ, ਤੂੰ ਹੈ ਮੇਰਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ। ਨਾਮ ਧਿਆਏ ਮਹਾ ਸੁਖ ਪਾਇਆ, ਨਾਮ ਜਗਾਵੇ ਨਾਮ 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 ਧਿਆਏ ਮਹਾ ਸੁਖ ਪਾਇਆ।
ਹਾਂਜੀ, ਸਮੂਹ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਰਕੜਾ ਤੇਈ ਤਰੀਕ ਨੂੰ ਬਾਬਾ ਜੀ ਦਾ ਭੰਡਾਰਾ ਸਮੂਹ ਸੰਗਤਾਂ ਤੇ ਐਨ ਆਈ ਸੰਗਤਾਂ ਦੇ ਹਿਸਾਬ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਤਿੰਨ ਅਪ੍ਰੈਲ ਨੂੰ ਨੂੰ ਬਾਬਾ ਜੀ ਦੀ ਸ਼ੋਭਾ ਯਾ- ਬਾਬਾ ਜੀ ਦੀ ਯਾਤਰਾ ਪੀਰ ਨਿਗਾਹਾ ਤੇ ਸ਼ਾਹ ਤਲਾਈ ਵਾਸਤੇ ਜਾਵੇਗੀ, ਜਿਸ ਲਈ ਸਾਰੀਆਂ ਸੰਗਤਾਂ ਨੂੰ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਵੀ ਸੰਗਤਾਂ ਨੇ ਪੀਰ ਨਿਗਾਹ ਤੇ ਬਾਬਾ ਬਾਲਕ ਨਾਥ ਦੀ ਯਾਤਰਾ ਤੇ ਜਾਣਾ ਹੋਵੇ, ਉਹ ਜਲਦੀ ਤੋਂ ਜਲਦੀ ਸਿੱਧ ਬਾਬਾ ਬਾਲਕ ਨਾਥ ਜੀ ਮੰਦਰ ਰਕੜਾ ਢਾਬ ਵਿਖੇ ਪਹੁੰਚ ਕੇ ਆਪਣਾ ਨਾਮ ਲਿਖਵਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈਕਾਰਾ ਬਾਬਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ J S H model ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।